ਅੱਜ ਮਾਨਯੋਗ ਅਦਾਲਤ 'ਚ ਸਾਰੇ ਦੋਸ਼ੀ ਜਿਹੜੇ ਹੈਗੇ ਉਹ ਵੀਸੀ ਰਾਹੀਂ ਪੇਸ਼ ਕੀਤੇ ਗਏ।
ਕਿੰਨੇ ਨੇ ਟੋਟਲ ਜੀ?
ਟੋਟਲ 23 ਮੁਲਜ਼ਮ ਨੇ ਜੀ। ਜਿਹੜੀ ਅੱਜ ਮਾਨਯੋਗ ਅਦਾਲਤ ਦੇ ਵਿੱਚ ਕੀ ਹੋਇਆ ਹੈਗਾ ਕਿ ਜਿਹੜੇ Lawrence ਬਿਸ਼ਨੋਈ ਦੇ ਐਡਵੋਕੇਟਸ ਨੇ, ਉਹਨਾਂ ਨੇ ਇੱਕ ਅੰਡਰ ਸੈਕਸ਼ਨ 207 CrPC application move ਕੀਤੀ ਹੈ ਕਿ ਸਾਨੂੰ ਹਾਲੇ ਤੱਕ ਪੂਰੇ ਡਾਕੂਮੈਂਟ ਪ੍ਰੋਵਾਈਡ ਨਹੀਂ ਹੋਏ ਹੈਗੇ।
sidhu moosewala ਕਤਲ ਮਾਮਲੇ ਦੇ ਵਿੱਚ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਵਿੱਚ ਮੁਲਜ਼ਮਾਂ ਦੀ ਪੇਸ਼ੀ ਹੋਈ। ਸਾਡੇ ਨਾਲ ਸਿੱਧੂ ਮੂਸੇਵਾਲੇ ਦੇ ਵਕੀਲ ਨੇ ਸਤਿੰਦਰਪਾਲ ਮਿੱਤਲ, ਗੱਲ ਕਰਾਂਗੇ ਉਹਨਾਂ ਦੇ ਨਾਲ ਕਿ ਅੱਜ ਪੂਰਾ ਕੀ ਜਿਹੜਾ ਇਹਦੇ ਵਿੱਚ ਅਪਡੇਟ ਰਹੀ। ਵਕੀਲ ਸਾਹਿਬ, ਸਵਾਗਤ ਆ Punjab Tak ਤੇ ਪਤਾ ਤਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਵਕੀਲ ਸਾਹਿਬ, ਮੂਸੇਵਾਲਾ ਕਤਲ ਮਾਮਲੇ ਦੀ ਅੱਜ ਪੇਸ਼ੀ ਸੀ, ਕਿੰਨੇ ਮੁਲਜ਼ਮ ਜਿਹੜੇ ਪੇਸ਼ ਕੀਤੇ ਗਏ ਨੇ?
ਅੱਜ ਮਾਨਯੋਗ ਅਦਾਲਤ 'ਚ ਸਾਰੇ ਦੋਸ਼ੀ ਜਿਹੜੇ ਹੈਗੇ ਉਹ ਵੀਸੀ ਰਾਹੀਂ ਪੇਸ਼ ਕੀਤੇ ਗਏ।
ਕਿੰਨੇ ਨੇ ਟੋਟਲ ਜੀ?
ਟੋਟਲ 23 ਮੁਲਜ਼ਮ ਨੇ। ਦੋ ਦਾ ਜਿਹੜਾ ਹੈਗਾ, ਇੱਕ ਦਾ ਚਲਾਨ ਪਿਛਲੀ ਵਾਰੀ ਜੋਗਿੰਦਰ ਜੋਗੇ ਦਾ ਕਮਿਟ ਹੋ ਗਿਆ ਸੀਗਾ 24 ਤੇ ਇੱਕ ਦਾ ਪਿੱਛੇ ਜੇ ਚਲਾਨ ਪੇਸ਼ ਹੋਇਆ ਸਚਿਨ ਥਾਪਨ ਦਾ, ਉਹ ਹਲੇ ਪੈਂਡਿੰਗ ਹੈ। ਇਸ ਕਰਕੇ ਜਿੰਨੇ ਦੋਸ਼ੀ ਇਹਦੇ ਹੈਗੇ ਸੀ ਸੈਸ਼ਨ ਕੋਰਟ 'ਚ ਕਮਿਟ ਹੋਇਆ ਟ੍ਰਾਇਲ, ਉਹਨਾਂ ਦੀ ਅੱਜ ਸਾਰਿਆਂ ਦੀ ਵੀਸੀ ਰਾਹੀਂ ਪੇਸ਼ ਹੋਏ ਨੇ।
ਵੀਸੀ ਰਾਹੀਂ ਹੋਏ ਆ ਸਰ।
ਵੀਸੀ ਰਾਹੀਂ ਪੇਸ਼ ਹੋਏ।
ਤੇ ਦੂਜਾ ਵਕੀਲ ਸਾਹਿਬ, ਹੁਣ ਤੱਕ ਕਿੰਨੇ ਜਿਹੜੇ ਸਪਲੀਮੈਂਟਰੀ ਚਲਾਨ ਜਾਂ ਦੂਜਾ ਚਲਾਨ ਕਿੰਨੇ ਪੇਸ਼ ਹੋ ਚੁੱਕੇ ਨੇਗੇ?
ਹੁਣ ਤੱਕ ਜੇ ਟੋਟਲ ਮੈਂ ਚਲਾਨ ਦੀ ਗੱਲ ਕਰਾਂ ਤਾਂ ਚਾਰ ਚਲਾਨ ਆ ਚੁੱਕੇ ਨੇ, ਇੱਕ ਮੇਨ ਚਲਾਨ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਤਿੰਨ ਸਪਲੀਮੈਂਟਰੀ ਚਲਾਨ। ਪਹਿਲਾਂ ਜਗਤਾਰ ਹੋਰਾਂ ਦਾ ਆਇਆ, ਫਿਰ ਜੋਗਿੰਦਰ ਜੋਗਾ ਦਾ ਆਇਆ ਤੇ ਤੀਸਰਾ ਜਿਹੜਾ ਚਲਾਨ ਪਿੱਛੇ ਜੀ ਜਿਹੜਾ ਹੈਗਾ 27 ਤਰੀਕ ਨੂੰ ਪੇਸ਼ ਕੀਤਾ ਗਿਆ ਇਨਵੈਸਟੀਗੇਸ਼ਨ ਏਜੰਸੀ ਰਾਹੀਂ, ਉਹ ਸਚਿਨ ਥਾਪਨ ਦਾ ਪੇਸ਼ ਕੀਤਾ ਗਿਆ। ਤਾਂ ਟੋਟਲ ਜਿਹੜੇ ਤਿੰਨ ਸਪਲੀਮੈਂਟਰੀ ਚਲਾਨ ਤੇ ਇੱਕ ਮੇਨ ਚਲਾਨ, ਚਾਰ ਚਲਾਨ ਜਿਹੜੇ ਹੈਗੇ, ਚਾਰਜ ਸ਼ੀਟ ਉਹ ਦਾਖਲ ਹੋ ਚੁੱਕੇ ਨੇ।
ਤੇ ਹੁਣ ਇਸ ਮਾਮਲੇ ਦੇ ਵਿੱਚ ਕੋਈ ਹੋਰ ਨਵੀਂ ਕੋਈ ਅਪਡੇਟ ਆਈ ਹੈਗੀ? ਤੁਸੀਂ ਪੂਰਾ ਬਾਚ ਰਹੇ ਹੋ, ਕੇਸ ਨੂੰ ਦੇਖ ਰਹੇ ਹੋਗੇ।
ਮੈਨੂੰ ਜੋ ਅੱਜ ਜਿਹੜੀ ਅੱਜ ਮਾਨਯੋਗ ਅਦਾਲਤ ਦੇ ਵਿੱਚ ਕੀ ਹੋਇਆ ਹੈਗਾ ਕਿ ਜਿਹੜੇ Lawrence ਬਿਸ਼ਨੋਈ ਦੇ ਐਡਵੋਕੇਟਸ ਨੇ, ਉਹਨਾਂ ਨੇ ਇੱਕ ਅੰਡਰ ਸੈਕਸ਼ਨ 207 CrPC application move ਕੀਤੀ ਹੈ ਕਿ ਸਾਨੂੰ ਹਾਲੇ ਤੱਕ ਪੂਰੇ ਡਾਕੂਮੈਂਟ ਪ੍ਰੋਵਾਈਡ ਨਹੀਂ ਹੋਏ ਹੈਗੇ। ਉਹਨੂੰ ਮਾਨਯੋਗ ਅਦਾਲਤ ਨੇ ਪਲੇਸ ਔਨ ਰਿਕਾਰਡ ਕੀਤਾ। ਤੇ ਸੈਕੰਡਲੀ ਇੱਕ ਚਰਨਜੀਤ ਸਿੰਘ ਚੇਤਨ ਇਸ ਦੇ ਵਿੱਚ ਅਕਿਊਜ਼ ਹੈਗਾ, ਉਹਨਾਂ ਦੇ ਜਿਹੜੇ ਕਾਉਂਸਲ ਨੇ ਇੱਕ ਅੱਜ ਉਹਨਾਂ ਦੀ ਵੀ ਡਿਸਚਾਰਜ ਦੀ ਐਪਲੀਕੇਸ਼ਨ ਜਿਹੜੀ ਹੈਗੀ ਮਾਨਯੋਗ ਅਦਾਲਤ ਦੇ ਵਿੱਚ ਰੱਖੀ ਹੈ।
ਜਿਹੜਾ ਚਰਨਜੀਤ ਸਿੰਘ ਚੇਤਨ ਦੀ ਗੱਲ ਕਰਦੇ, ਉਹਦਾ ਕੀ ਰੋਲ ਜਿਹੜਾ ਦਿਖਾਇਆ ਗਿਆ ਹੈਗਾ ਪੁਲਿਸ ਵੱਲੋਂ ਮਾਮਲੇ 'ਚ?
ਚਰਨਜੀਤ ਚੇਤਨ ਦਾ ਜਿਹੜਾ ਚਾਰਜ ਸ਼ੀਟ ਇਨਵੈਸਟੀਗੇਸ਼ਨ ਏਜੰਸੀ ਨੇ ਪੇਸ਼ ਕੀਤੀ ਸੀ, ਉਹਦੇ ਵਿੱਚ ਦਿਖਾਇਆ ਸੀ ਕਿ ਜਿਹੜੀ ਬਲੈਰੋ ਗੱਡੀ ਸੀਗੀ ਉਹ ਤੋਂ ਇਹਨੇ ਅੰਮ੍ਰਿਤਸਰ ਤੋਂ ਇੱਕ ਜਾਅਲੀ ਨੰਬਰ ਪਲੇਟ ਲਵਾ ਕੇ ਸ਼ੂਟਰਾਂ ਨੂੰ ਜਿਹੜੀ ਹੈਗੀ ਆ ਪ੍ਰੋਵਾਈਡ ਕਰਾਈ ਸੀ ਤੇ ਉਹਨੂੰ ਜਿਹੜਾ ਹੈਗਾ ਇਹਦੇ ਮਰਡਰ ਦੀ ਜਿਹੜੀ ਸਾਰੀ ਪਲਾਨਿੰਗ ਦਾ ਪਤਾ ਸੀਗਾ, ਤਾਂ ਕਿ ਇਹ ਜਿਹੜੀ ਮੌਕੇ ਤੇ ਗੱਡੀਆਂ ਯੂਜ਼ ਹੋਈਆਂ ਨੇ ਉਹਦੇ ਇਹਨੇ ਫੇਕ ਨੰਬਰ ਪਲੇਟਸ ਅੰਮ੍ਰਿਤਸਰ ਤੋਂ ਲਵਾ ਕੇ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਸੀਗੀਆਂ।
ਜਿਸ ਤਰ੍ਹਾਂ ਪਿਛਲੇ ਤਰੀਕ ਤੇ ਵੀ ਜਿਹੜਾ Lawrence ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਸਮੇਤ ਕਈ ਜਿਹੜਾ ਕਿਹਾ ਸੀਗਾ ਕਿ ਇਹਨਾਂ ਦਾ ਕੋਈ ਰੋਲ ਨਹੀਂ ਹੈਗਾ, ਉਸ ਦੇ ਵਿੱਚ ਕੋਈ ਅੱਜ ਸੁਣਵਾਈ ਜਾਂ ਉਸ ਕੋਈ ਆਈ ਹੈ ਅਪਡੇਟ ਹੁਣ?
ਨਹੀਂ, ਉਸ 'ਚ ਕੋਈ ਸੁਣਵਾਈ ਨਹੀਂ ਆਈ ਕਿਉਂਕਿ ਅੱਜ ਇਹ ਚਰਨਜੀਤ ਚੇਤਨ ਦੀ ਜਿਹੜੀ ਹੈਗੀ ਆ ਗਈ ਹੈ ਤੇ ਇਸ ਕਰਕੇ ਹੁਣ ਜਿਹੜੀ 23 ਤਰੀਕ ਮਾਨਯੋਗ ਅਦਾਲਤ ਨੇ ਰੱਖੀ ਹੈ, ਉਹ 'ਚ ਤਿੰਨਾਂ ਐਪਲੀਕੇਸ਼ਨਾਂ ਦਾ ਮਾਨਯੋਗ ਅਦਾਲਤ ਨੇ ਪ੍ਰੋਸੀਕਿਊਸ਼ਨ ਏਜੰਸੀ ਤੋਂ ਰਿਪਲਾਈ ਮੰਗਿਆ। ਉਹਦਾ ਰਿਪਲਾਈ ਅਸੀਂ ਫਾਈਲ ਕਰਾਂਗੇ, then ਫਿਰ ਉਹ 'ਤੇ ਬਹਿਸ ਹੋਏਗੀ, ਫਿਰ ਦੇਖਦੇ ਹਾਂ ਮਾਨਯੋਗ ਅਦਾਲਤ ਕੀ ਉਹਦੇ ਫੈਸਲੇ 'ਤੇ ਪਹੁੰਚਦੀ ਹੈ।
ਸਿੱਧੂ ਮੂਸੇਵਾਲੇ ਦੇ ਪਿਤਾ ਵੀ ਪਹੁੰਚੇ ਸੀਗੇ।
ਹਾਂ ਬਿਲਕੁਲ, ਉਹ ਜਿਵੇਂ ਹਰ ਪੇਸ਼ੀ 'ਤੇ ਆਈ ਰਹੇ ਨੇ, ਅੱਜ ਵੀ ਪਹੁੰਚੇ ਸੀ, ਮਾਨਯੋਗ ਅਦਾਲਤ 'ਚ ਵੀ ਪੇਸ਼ ਹੋਏ ਸੀਗੇ ਤੇ ਉਹ ਆਪਣੇ ਕੇਸ ਦੀ ਪੈਰਵਾਈ ਕਰ ਰਹੇ ਨੇ ਤੇ ਪੇਸ਼ ਹੋਏ ਸੀਗੇ ਉਹ ਵੀ ਅਦਾਲਤ ਵਿੱਚ।
ਵਕੀਲ ਸਾਹਿਬ, ਇੱਕ ਪਰਿਵਾਰ ਦਾ ਬੜਾ ਦੇਖਿਆ ਜਾਂਦਾ ਗਾ ਨਿਰਾਸ਼ਾ ਕਿ ਤਰੀਕ ਤੇ ਤਰੀਕ ਪੈ ਰਹੀ ਆ, ਲੰਬਾ ਹੋ ਰਿਹਾ, ਕੋਈ ਲੱਗਦਾ ਇਦਾਂ ਕੋਈ ਵੀ ਇਹਦੇ ਵਿੱਚ ਕੋਈ ਦਿੱਕਤ ਆ ਰਹੀ ਹੈ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਕੋਰਟ ਦਾ ਆਪਦਾ ਇੱਕ ਪ੍ਰੋਸੀਜਰ ਹੈ, ਉਹਨਾਂ ਨੇ ਕਾਨੂੰਨ ਦੇ ਮੁਤਾਬਕ ਚੱਲਣਾ। ਹੁਣ ਜਿੱਦਾਂ ਜੇ ਅੱਜ ਆਪਾਂ ਗੱਲ ਕਰੀਏ ਕਿ ਅੱਜ ਉਹਦੀ ਰਿਪਲਾਈ ਤੇ ਡੇਟ ਸੀਗੀ, ਪਰ ਪ੍ਰੋਸੀਕਿਊਸ਼ਨ ਨੇ ਇੱਕ ਐਪਲੀਕੇਸ਼ਨ ਦਿੱਤੀ ਹੈ ਕਿ ਸਾਨੂੰ ਜਿਹੜਾ ਸਚਿਨ ਥਾਪਨ ਦੇ ਚਲਾਨ ਦੀ ਕਾਪੀ ਨਹੀਂ ਮਿਲੀ, ਅਸੀਂ ਉਹਨੂੰ ਵੀ ਪੜ੍ਹਨਾ ਚਾਹੁੰਦੇ ਹਾਂ ਤਾਂ ਕਿ ਉਹ ਤੋਂ ਵੀ ਸਾਨੂੰ ਬਹੁਤ ਕੁਝ ਮਿਲੂਗਾ, ਫਿਰ ਹੀ ਅਸੀਂ ਰਿਪਲਾਈ ਦੇਵਾਂਗੇ। ਤਾਂ ਇਸੇ ਤਰ੍ਹਾਂ ਜਿਵੇਂ ਅੱਜ ਚਰਨਜੀਤ ਦੀ ਐਪਲੀਕੇਸ਼ਨ ਆ ਗਈ, ਤਾਂ ਇਹ ਇੱਕ ਰੂਟੀਨ, ਮੈਂ ਰੂਟੀਨ ਨਾ ਕਹਾਂ ਕਿ ਇਹ ਪ੍ਰੋਸੈਸ ਆਫ ਲਾਅ ਹੈ, ਇਸ 'ਚ ਕੋਈ ਡਿਲੇ ਨਹੀਂ ਹੈਗੀ, ਕਿਉਂਕਿ ਕੋਰਟ ਨੇ ਸਟੈਪ ਬਾਈ ਸਟੈਪ ਹੀ ਚੱਲਣਾ ਹੈਗਾ, ਕੋਈ ਐਸੀ ਗੱਲ ਨਹੀਂ।
ਜਿਸ ਤਰ੍ਹਾਂ ਪਰਿਵਾਰ ਕਹਿੰਦਾ ਗਾ ਵੀ ਇਨਸਾਫ ਮਿਲੇ, ਤਾਂ ਜਿਵੇਂ ਗਵਾਹੀਆਂ ਵਗੈਰਾ ਜਾਂ ਹੋਰ ਅਗਲਾ ਜਿਹੜਾ ਸਿਸਟਮ ਉਹ ਕਦੋਂ ਤੱਕ ਜਿਹੜਾ ਸ਼ੁਰੂ ਹੋ ਜਾਏਗਾ?
ਬਸ ਇਹ ਤਾਂ ਮੈਂ ਸਰਟਨਲੀ ਤਾਂ ਨਹੀਂ ਕਹਿ ਸਕਦਾ, ਕਿਉਂਕਿ ਹਾਲੇ ਤਾਂ ਗੱਲ ਚੱਲ ਰਹੀ ਹੈ, ਕਿਉਂਕਿ ਇਹਦਾ ਹੁਣ ਤਿੰਨਾਂ ਦੋਸ਼ੀਆਂ ਦੇ ਜਿਹੜੇ ਰਿਪਲਾਈ ਦੇਣੇ ਆ ਅਸੀਂ, ਤੇ ਰਿਪਲਾਈ ਦੇਣ ਤੋਂ ਬਾਅਦ ਉਹ 'ਤੇ ਆਰਗੂਮੈਂਟਸ ਹੋਣਗੇ, ਉਹ ਤੋਂ ਬਾਅਦ ਚਾਰਜ ਫਰੇਮ ਹੋ ਗਿਆ। ਜੇ ਚਾਰਜ ਫਰੇਮ ਹੁੰਦਾ then naturally ਹੈਗਾ ਉਹ ਐਵੀਡੈਂਸ 'ਤੇ ਕੇਸ ਲੱਗ ਜਾਣਾ ਤੇ ਉਹਨੇ ਆਪਣੇ ਰੂਟੀਨ ਦੇ ਮੁਤਾਬਕ ਚੱਲਣਾ ਅਕੋਰਡਿੰਗ ਟੂ ਲਾਅ।
ਬਿਲਕੁਲ, ਇਹ ਸਨ ਸਿੱਧੂ ਮੂਸੇਵਾਲੇ ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ, ਜਿਨ੍ਹਾਂ ਨੇ ਦੱਸਿਆ ਕਿ ਅੱਜ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਜਿਹੜੀ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਸੀ, ਜਿੱਥੇ Lawrence ਬਿਸ਼ਨੋਈ, ਜੱਗੂ ਭਗਵਾਨਪੁਰੀਆ ਸਮੇਤ ਸਾਰੇ ਜਿਹੜੇ ਆਰੋਪੀ ਵੀਸੀ ਰਾਹੀਂ ਪੇਸ਼ ਕੀਤੇ ਗਏ ਤੇ ਮਾਨਯੋਗ ਅਦਾਲਤ ਵੱਲੋਂ 23 ਜਨਵਰੀ ਨੂੰ ਹੁਣ ਦੁਬਾਰਾ ਅਦਾਲਤ ਵਿੱਚ ਸਾਰੇ ਆਰੋਪੀਆਂ ਨੂੰ ਪੇਸ਼ ਹੋਣ ਦੇ ਜਿਹੜੇ ਹੁਕਮ ਦਿੱਤੇ ਗਏ ਨੇ। ਅਮਰਜੀਤ ਸਿੰਘ, Punjab Tak, ਮਾਨਸਾ।